ਸੋ ਹੈਲੋ ਗਾਇਸ, ਕਿੱਦਾਂ ਤੁਸੀਂ ਸਾਰੇ? ਉਮੀਦ ਕਰਦਾ ਘੈਂਟ ਹੋਵੋਗੇ। ਸੋ ਅੱਜ ਆਪਾਂ ਲੈ ਕੇ ਆਏ ਤੁਹਾਡੇ ਲਈ ਇੱਕ ਹੋਰ ਨਵਾਂ ਵਲੌਗ। ਸੋ ਅੱਜ ਦੇ ਵਲੌਗ 'ਚ ਜਿੱਦਾਂ ਕਿ ਤੁਸੀਂ ਮੇਰੇ ਪਿੱਛੇ ਦੇਖ ਹੀ ਸਕਦੇ ਹੋ, ਜੀਰੀਆਂ ਦਾ ਬਾਲਾ ਮਾੜਾ ਮਾੜਾ ਹਾਲ ਹੋ ਗਿਆ। ਦੇਖ ਸਕਦੇ ਹੋ ਤੁਸੀਂ, ਕੱਲ ਸਾਡੇ ਬਰਸਾਤ ਹੋ ਕੇ ਗਈ ਸੀ। ਦੇਖੋ ਤੁਸੀਂ, ਬਾਸਮਤੀ ਜੀਰੀ ਹੈ ਜੀ, ਇਹ ਵਿਛੀ ਪਈ ਆ ਜਮਾਂ ਹੀ। ਦੇਖ ਸਕਦੇ ਹੋ ਤੁਸੀਂ, ਦੇਖੋ ਜਮਾਂ ਹੀ ਵਿਛੀ ਪਈ ਆ। ਤੇ ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਸੋ ਤੁਸੀਂ ਦੱਸਿਓ ਮੈਨੂੰ ਤੁਹਾਡੇ ਇਲਾਕੇ 'ਚ ਕਿੱਦਾਂ ਦਾ ਹਾਲ ਚਾਲ ਆ, ਮੀਂਹ ਕਿੰਨਾ ਕੁ ਹੋਇਆ। ਤੇ ਇੱਧਰ ਦੇਖ ਸਕਦੇ ਹੋ ਤੁਸੀਂ ਜੀਰੀ, ਇੱਧਰ ਕਾਫੀ ਠੀਕ ਆ, ਬੀਜਾਂ ਦਾ ਵੀ ਫਰਕ ਹੁੰਦਾ। ਤੇ ਮੈਂ ਤੁਹਾਨੂੰ ਦਿਖਾਉਣਾ। ਤੇ ਹੁਣ ਚੱਲਦੇ ਹਾਂ ਆਪਣੀ ਮੋਟਰ ਕੰਨੀ ਨੂੰ। ਸੋ ਦਿਖਾਉਣਾ ਤੁਹਾਨੂੰ ਮੈਂ ਆਪਣੀ ਮੋਟਰ ਕੰਨੀ ਦੁਬਾਰਾ। ਇੱਧਰ ਦੇਖ ਹੀ ਸਕਦੇ ਹੋ ਡੇਕਾਂ ਲੱਗੀਆਂ ਹੋਈਆਂ। ਤੇ ਤੇ ਮੱਕੀ ਬੀਜੀ ਵੀ ਆਹ, ਤੇ ਆਹ ਬੀਜੀ ਵੀ ਚਰੀ, ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਡੇਕਾਂ ਵੀ, ਇੱਧਰ ਵੀ ਦੇਖੋ ਤੁਸੀਂ, ਆਹ ਕੁੱਪ ਖੜਾ ਜੀ ਤੂੜੀ ਵਾਲਾ। ਤੇ ਆਹ ਵੀ ਮੱਕੀ ਉਹ ਆਈ। ਤੇ ਆਹ ਰਹੀ ਮੋਟਰ, ਦੇਖੋ ਤੁਸੀਂ। ਤੇ ਚੱਲਦੇ ਹਾਂ ਹੁਣ ਮੋਟਰ ਕੰਨੀ ਨੂੰ ਤੇ ਦਿਖਾਉਂਦੇ ਹਾਂ ਤੁਹਾਨੂੰ ਉੱਥੇ ਦਾ ਕੀ ਹਾਲ ਆ। ਤੇ ਚਰੀਆਂ ਵੀ ਵਿਛੀ ਗਈਆਂ, ਦੇਖ ਸਕਦੇ ਹੋ ਜਿਸ ਤਰ੍ਹਾਂ ਤੁਸੀਂ, ਚਰੀਆਂ ਵੀ ਵਿਛ ਗਈਆਂ। ਤੇ ਜਿਹੜੀ ਜ਼ਿਆਦਾ ਭਾਰੀ ਆ ਉਹ ਜ਼ਿਆਦਾ ਛੇਤੀ ਵਿਛ ਗਈ। ਤੇ ਆਹ ਜਿੱਦਾਂ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਇਹ ਛੋਟੀ ਆ, ਇਹ ਠੀਕ ਖੜੀ ਆ, ਆਹ ਬੜੀ ਵੀ ਠੀਕ ਖੜੀ ਆ। ਤੇ ਚੱਲਦੇ ਹਾਂ ਹੁਣ ਆਪਣੀ ਮੋਟਰ ਕੰਨੀ ਨੂੰ। ਆਹ ਵੀ ਦੇਖ ਸਕਦੇ ਹੋ ਤੁਸੀਂ ਚਰੀ, ਇਹ ਵੀ ਕਾਫੀ ਠੀਕ ਆ। ਤੇ ਉਹ ਰਹੀ ਮੋਟਰ, ਚੱਲਦੇ ਹਾਂ ਇੱਧਰ ਦੀ ਉਹ। ਤੇ ਤੁਸੀਂ ਦੱਸਿਓ ਤੁਹਾਡੇ ਇਲਾਕੇ 'ਚ ਕਿਵੇਂ ਦਾ ਏ, ਫਸਲਬਾੜੀ ਕਿੱਦਾਂ ਖੜੀ ਆ। ਤੇ ਚੱਲਦੇ ਹਾਂ ਹੁਣ, ਦੇਖੋ ਤੁਸੀਂ ਪਹੁੰਚ ਗਏ ਆਪਾਂ ਮੋਟਰ ਤੇ। ਦੇਖੋ ਦੇਖੋ ਮੋਟਰ ਤੇ ਪਹੁੰਚ ਗਏ। ਇਹ ਪਿੱਛੇ ਜੇ ਟਾਹਣੇ ਅਸੀਂ ਵੱਢ ਤੇ ਸੀ ਥੋੜ੍ਹੇ ਜਿਹੇ, ਤੇ ਦੋ ਕੁ ਟੁੱਟ ਗਏ ਸੀ। ਆ ਦੇਖੋ ਹੁਣ ਉਰੇ ਤੇ ਸਾਫ ਸੁਥਰਾ ਵਧੀਆ, ਤੇ ਦੇਖ ਹੀ ਸਕਦੇ ਹਾਂ ਉਰੇ ਐਨ ਵਧੀਆ ਬਣ ਗਿਆ ਏ। ਇੱਧਰ ਦੇਖੋ ਤੁਸੀਂ, ਦੇਖੋ ਕਿੰਨਾ ਘੈਂਟ ਲੱਗਦਾ, ਦੇਖੋ ਤੁਸੀਂ। ਆਹ ਤਾਂ ਥੋੜ੍ਹੇ ਟਾਈਮ 'ਚ ਚੱਕ ਦੂੰਗੇ। ਆਹ ਦੇਖੋ, ਤੇ ਆ ਰਹੀ ਸਾਡੀ ਜੀਰੀ। ਤੇ ਉੱਧਰ ਵੀ ਦੇਖ ਸਕਦੇ ਹੋ ਤੁਸੀਂ, ਉੱਧਰ ਵੀ ਗਿਰੀ ਵੀ ਆ, ਸ਼ਾਇਦ ਇਹ ਦਿਖੇ ਤੁਹਾਨੂੰ।
ਉੱਧਰ ਵੀ ਗਿਰੀ ਵੀ ਹੈ। ਤੇ ਦੇਖੋ ਤੁਸੀਂ, ਮੈਂ ਲੈ ਕੇ ਚੱਲਦਾ ਤੁਹਾਨੂੰ। ਤੇ ਆ ਵੀ ਠੀਕ ਆ, ਉਹ ਬਾਸਮਤੀ ਜੀਰੀ ਗਿਰੀ ਗਈ ਫਿਰ। ਦੇਖੋ ਤੁਸੀਂ, ਇੱਧਰ ਤਾਂ ਹਾਲ ਤਾਂ ਠੀਕ ਹੀ ਆ, ਵਧੀਆ ਹਾਲ ਆ ਇੱਕਦਮ। ਆ ਦੇਖੋ, ਸਾਰੀ ਤਾਂ ਪੱਕ ਹੀ ਗਈ, ਦੇਖੋ ਤੁਸੀਂ। ਤੇ ਆਹ ਥੋੜ੍ਹੀ ਜਿਹੀ ਹਲੇ ਕੱਚੀ ਆ, ਦੇਖੋ ਰੰਗ ਹੀ ਪਤਾ ਲੱਗਦਾ ਜੀ, ਰੰਗ ਤੋਂ ਦੇਖੋ ਜੀ। ਤੇ ਹੁਣ ਚੱਲਦੇ ਹਾਂ ਦੁਬਾਰਾ ਇੱਧਰ ਨੂੰ, ਮੋਟਰ ਕਿੰਨੀ ਨੂੰ। ਚਲੋ ਦੇਖਦੇ ਹਾਂ ਫਿਰ ਇੱਧਰ। ਸੋ ਆ ਰਿਹਾ ਅਮਰੂਦ ਦਾ ਬੂਟਾ, ਇਹਦੇ ਤੇ ਲੱਗੇ ਹੋਏ ਆ ਅਮਰੂਦ ਥੋੜ੍ਹੇ ਬਹੁਤੇ ਆ, ਦੇਖੋ ਤੁਸੀਂ। ਆ ਕੱਚੇ ਆ ਹਲੇ, ਹੈ ਤਾਂ ਹੈ, ਇਹਨਾਂ ਨੂੰ ਹੁਣ ਲੱਗਣੇ ਸ਼ੁਰੂ ਹੋਏ ਆ। ਇੱਕ ਬੂਟਾ ਮੈਂ ਤੁਹਾਨੂੰ ਹੋਰ ਦਿਖਾਉਣਾ ਜਿਹਨੂੰ ਕਿ ਲੱਗ ਹਟੇ, ਸੋ ਦਿਖਾਉਣਾ ਤੁਹਾਨੂੰ ਮੈਂ। ਉਹ ਅੰਬ ਦਾ ਦਰਖਤ ਆ, ਪਤਾ ਹੀ ਆ ਤੁਹਾਨੂੰ ਸਾਰਿਆਂ ਨੂੰ। ਤੇ ਇਹਨੂੰ ਲੱਗ ਹਟੇ ਅਮਰੂਦ ਪਹਿਲਾਂ। ਤੇ ਦੇਖੋ ਤੁਸੀਂ ਵਿਊ ਉਰੇ ਦਾ ਕਿੰਨਾ ਘੈਂਟ ਵਿਊ ਆ, ਦੇਖੋ। ਚੱਲਦੇ ਹਾਂ ਦੁਬਾਰਾ ਆਪਾਂ ਆਪਣੇ ਘਰ ਕਿੰਨੀ ਨੂੰ। ਦੇਖ ਸਕਦੇ ਹੋ ਆਪਾਂ ਪਹੁੰਚ ਗਏ ਹੁਣ ਆਪਣੇ ਘਰ। ਤੁਹਾਨੂੰ ਮੈਂ ਇੱਕ ਚੀਜ਼ ਦਿਖਾਉਣਾ, ਆਹ ਚੈੱਕ ਕਰੋ, ਕਿਆ ਘੈਂਟ ਲੱਗਦੇ ਆ, ਦੇਖੋ ਤੁਸੀਂ। ਤੇ ਆਹ ਦੇਖੋ, ਆਹ ਅੰਬ ਦਾ ਬੂਟਾ ਜੀ। ਤੇ ਆਹ ਵੀ ਆਹ ਖੜੀ ਹੈ ਸਾਡੀ ਜੀਰੀ, ਦੇਖੋ ਤੁਸੀਂ। ਸੋ ਦਿਖਾਉਣਾ ਤੁਹਾਨੂੰ ਮੈਂ ਹੋਰ ਵੀ, ਦੇਖੋ। ਸੋ ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮੈਂ ਰੋਜ਼ ਵੀਡੀਓ ਤਾਂ ਪਾਉਂਦਾ ਹੀ ਰਹਿਣਾ, ਤੁਹਾਨੂੰ ਪਤਾ ਹੀ ਹੋਊਗਾ। ਸੋ ਦੇਖੋ ਤੁਸੀਂ, ਇਹ ਵੀ ਪੱਕਣੇ ਵਾਲੀ ਓ ਆ। ਸੋ ਇੱਧਰ ਤਾਂ ਵਢਾਈ ਸ਼ੁਰੂ ਹੋ ਜਾਣੀ ਆ ਛੇਤੀ ਉਹ, ਮਤਲਬ ਪੰਦਰਾਂ ਕੁ ਦਿਨ 'ਚ ਹੋ ਜੂਗੀ। ਹੁਣ ਮੀਂਹ ਪੈਣ ਕਰਕੇ ਥੋੜ੍ਹੀ ਲੇਟ ਹੋ ਜਾਣੀ ਆ। ਸੋ ਦਿਖਾਉਣਾ, ਆਹ ਦੇਖੋ, ਆਹ ਉਹੀ ਬਾਸਮਤੀ ਆ, ਦੇਖੋ ਇਹਦਾ ਹਾਲ ਤੁਸੀਂ। ਸੋ ਆਹ ਵੀ ਠੀਕ ਖੜੀ ਆ, ਦੇਖੋ। ਤੇ ਆਹ ਦੇਖੋ ਕਿੰਨੀ ਵਿਛੀ ਪਈ ਆ। ਮੀਂਹ ਉਰੇ
ਜ਼ਿਆਦਾ ਹੀ ਪਿਆ ਸੀ।
ਦਿਖਾਉਣਾ, ਆਹ ਦੇਖੋ ਕਿੰਨੀ ਜ਼ਿਆਦਾ ਹੀ ਵਿਛੀ, ਨੁਕਸਾਨ ਬਹੁਤ ਹੋਇਆ ਇਸ ਵਾਰ ਵੀ।
ਦੇਖੋ, ਉਹ ਦੇਖੋ, ਆਹ ਠੀਕ ਖੜੀਆਂ ਤੇ ਉਹ ਰਹੀ ਫੇਰ ਮੋਟਰ, ਉਹਦੇ ਤੇ ਵੀ ਵਿਊ ਘੈਂਟ ਆਉਂਦਾ। ਦੇਖੋ। ਸੋ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਤੇ ਮੈਂ ਹੁਣ ਆਪਣੇ ਚੈਨਲ ਤੇ ਗੇਮਿੰਗ ਵੀਡੀਓ ਵੀ ਲੈ ਕੇ ਆਉਣਾ ਰਹਿਣਾ, ਤਾਂ ਜ਼ਰੂਰ ਚੈੱਕ ਆਊਟ ਕਰਿਓ ਉਹਨਾਂ ਨੂੰ ਵੀਡੀਓ ਨੂੰ। ਤੇ ਮਿਲਦੇ ਹਾਂ ਆਪਾਂ ਫਿਰ ਨੈਕਸਟ ਵਲੌਗ 'ਚ। ਤੇ ਦੱਸਿਓ ਜ਼ਰੂਰ ਤੁਸੀਂ ਤੁਹਾਨੂੰ ਕਿਹੜੀ ਗੇਮ ਦੀ ਵੀਡੀਓ ਵਧੀਆ ਲੱਗਦੀ ਆ, ਮੈਂ ਉਹਦੀ ਜ਼ਰੂਰ ਲੈ ਕੇ ਆਉਂਗਾ। ਤੇ ਹੁਣ ਮੈਂ ਐਫ ਐਸ ਟਵੰਟੀ ਦੀ ਲੈ ਕੇ ਆਉਂਗਾ ਵੀਡੀਓ, ਸੋ ਜ਼ਰੂਰ ਦੇਖਣਾ ਉਹ ਵੀ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਸੋ ਮਿਲਦੇ ਹਾਂ ਆਪਾਂ ਨੈਕਸਟ ਵਲੌਗ 'ਚ, ਤਦ ਤੱਕ ਲਈ ਬਾਏ।